ਪੀਐਮ ਆਵਾਸ ਯੋਜਨਾ ਦੇ ਵਿੱਚ ਅੱਜ ਜਿਹੜਾ ਇੱਕ ਵੱਡਾ ਉਪਰਾਲਾ, ਤਕਰੀਬਨ ਦੋ ਸੌ ਇਕਵੰਜਾ ਦੇ ਕਰੀਬ ਲਾਭਪਾਤਰੀ, ਅੱਜ ਛਿਆਸੀ ਅਸੀਂ ਸੈਕੰਡ ਫੇਜ਼ ਦੇ ਵਿੱਚ, ਅਠਾਈ ਜਿਹੜੇ ਅੰਡਰ ਪ੍ਰੋਸੈਸ ਹੈਗੇ ਉਹ ਵੀ ਪੈਸੇ ਆ ਗਏ ਆ ਔਰ ਤੀਹ ਜਿਹੜੇ ਆ ਵੈਰੀਫਿਕੇਸ਼ਨ 'ਚ ਹੈ। ਇਹਨਾਂ ਸਾਰਿਆਂ ਨੂੰ ਤਕਰੀਬਨ ਢਾਈ ਲੱਖ ਰੁਪਏ ਦੀ ਰਾਸ਼ੀ ਦੇਣੀ ਹੈ, ਜਿਸ 'ਚ ਵੱਡੀ ਖੁਸ਼ੀ ਦੀ ਗੱਲ ਔਰ ਧੰਨਵਾਦ ਹੈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਕਿਉਂਕਿ ਸਰ ਸਟੇਟ ਕੋਲ ਬਹੁਤ ਲਿਮਟਿਡ ਫੰਡ ਹੁੰਦੇ ਆ, ਸੈਂਟਰ ਗਵਰਨਮੈਂਟ ਕੋਲ ਬਹੁਤ ਬੜੇ ਫੰਡ ਹੁੰਦੇ ਆ, ਕਿਉਂਕਿ ਸਾਰੀ ਕਲੈਕਸ਼ਨ ਸੈਂਟਰ ਗਵਰਨਮੈਂਟ ਕੋਲ ਜਾਂਦੀ ਹੈ, ਲੇਕਿਨ ਸਟੇਟ ਕੋਲ ਤਾਂ ਬਹੁਤ ਛੋਟਾ ਸ਼ੇਅਰ ਹੈ ਨਾ। ਸਟੇਟ ਤਾਂ ਤੁਹਾਨੂੰ ਪਤਾ ਹੀ ਹੈ, ਸਟੇਟ ਤਾਂ ਜਦੋਂ ਅਸੀਂ ਇਹ ਸਰਕਾਰ ਲਿਆਂਦੀ ਸੀ ਉਦੋਂ ਢਾਈ ਢਾਈ ਲੱਖ ਕਰੋੜ ਦਾ ਕਰਜ਼ਾ ਸੀਗਾ, ਜਿਹਦਾ ਵਿਆਜ ਹੀ ਨਹੀਂ ਮਾਨ ਤੋ। ਲੇਕਿਨ ਫੇਰ ਵੀ ਇਹਨਾਂ ਸਾਰਿਆਂ ਦੇ ਦੁੱਖ ਦਰਦ ਨੂੰ ਸਮਝਦਿਆਂ ਸਰਕਾਰ ਨੇ ਸਿੱਧਾ ਪੱਚੀ ਹਜ਼ਾਰ ਤੋਂ ਮ- ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਲੱਖ ਰੁਪਏ ਕਰ ਦਿੱਤਾ, ਜਿਹਦੇ ਕਰਕੇ ਢਾਈ ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਇਹ ਇਹਨਾਂ ਲਾਭਪਾਤਰੀਆਂ ਤੱਕ ਪਹੁੰਚਣੀ। ਜਿੱਦਾਂ ਮੈਂ ਪਹਿਲਾਂ ਕਰਤੀ ਗੱਲ, ਪੰਜਾਹ ਹਜ਼ਾਰ, ਲੱਖ, ਪੰਜਾਹ, ਪੰਜਾਹ ਹਜ਼ਾਰ ਇਦਾਂ ਮਿਲਣੀ ਹੈ। ਔਰ ਇਹਨਾਂ ਨਾਲ ਗੱਲ ਤੇ ਅਸੀਂ ਕਿਹਾ ਵੀ ਇਹਨੂੰ ਸਹੀ ਜਗ੍ਹਾ ਤੇ ਔਰ ਜ਼ਰੂਰਤਮੰਦ ਨੂੰ ਜ਼ਰੂਰ ਦੀ ਵੈਰੀਫਿਕੇਸ਼ਨ ਪਹੁੰਚਣੀ ਚਾਹੀਦੀ ਹੈ। ਸੋ ਮੈਂ ਇਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਲਗਾਤਾਰ ਸਾਡਾ ਪ੍ਰਯਾਸ ਰਹੇਗਾ ਵੀ ਮੈਂ ਆਪਣੀ ਵਿਧਾਨ ਸਭਾ ਦਾ, ਜਦੋਂ ਮੈਂ ਪੰਜਾਬ 'ਚ ਬਤੌਰ ਮਿਨਿਸਟਰ ਸੀ ਤਾਂ ਮੈਂ ਪੰਜਾਬ ਦੇ ਹਰੇਕ ਨਾਗਰਿਕ ਜਿਹੜੀ ਮੇਰੇ ਕੋਲ ਜ਼ਿੰਮੇਵਾਰੀ ਸੀ ਡਿਪਾਰਟਮੈਂਟ ਦੀ, ਪਹੁੰਚਣ ਦੀ ਕੋਸ਼ਿਸ਼ ਕਰਾਂ। ਅੱਜ ਮੈਂ ਬਤੌਰ MLA ਆਪਣੇ ਹਰੇਕ ਸ਼ਹਿਰੀ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਇਹ ਮੈਂ ਪ੍ਰਯਾਸ ਹਰ ਵੇਲੇ ਮੇਰਾ ਲਗਾਤਾਰ, ਸ਼ਾਇਦ ਮੇਰਾ ਮੀਡੀਆ ਵੀ ਇਸ ਗੱਲ ਨੂੰ ਸਮਝ ਸਕਦਾ ਇਸ ਗੱਲ ਨੂੰ, ਔਰ ਵੀ ਮੈਂ ਉਹਦਾ ਪਹੁੰਚਣ ਦਾ ਕਾਰਨ ਕੀ ਹੁੰਦਾ, ਤਾਂ ਕਿ ਕੱਲ ਨੂੰ ਕਿਸੇ ਨੇ ਕੋਈ ਗੱਲ ਕਰਨੀ ਹੈ ਔਰ ਮੈਂ ਸੁਣਦਾ ਵੀ ਹਾਂ ਲੋਕਾਂ ਨੂੰ ਲਗਾਤਾਰ। ਸੋ ਮੈਂ ਫੇਰ ਦੁਬਾਰਾ ਇਸ ਸ਼ੁਭ ਮੌਕੇ ਤੇ ਤਕਰੀਬਨ ਸਾਢੇ ਛੇ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਇਹਨਾਂ ਲੋਕਾਂ ਤੱਕ ਪਹੁੰਚਣੀ ਹੈ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹ ਗੱਲ ਕਹਿ ਸਕਦਾ, ਇੰਨੀ ਤੇਜ਼ੀ ਨਾਲ ਕਦੇ ਵੀ ਪੀਐਮਐਸ ਆਵਾਸ ਯੋਜਨਾ 'ਚ ਵੀ ਕੰਮ ਪੂਰਾ ਨਹੀਂ ਹੋਇਆ, ਕਾਰਨ ਕਿ ਸੀ ਸਟੇਟ ਸ਼ੇਅਰ ਨਹੀਂ ਅਗਰ ਆਂਦਾ ਤੇ ਉਹ ਕੰਮ ਨਹੀਂ ਚੱਲ ਸਕਦਾ ਅੱਗੇ। ਤਾਂ ਫੇਰ ਦੁਬਾਰਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਆਪਣੀ ਟੀਮ ਦਾ ਧੰਨਵਾਦ ਕੀਤਾ, ਨਗਰ ਨਿਗਮ ਦੇ ਸਾਰੇ ਸਾਥੀਆਂ ਦਾ, ਆਫੀਸਰ ਸਾਹਿਬਾਨ ਦਾ, ਕਮਿਸ਼ਨਰ ਮੈਡਮ ਦਾ, ਮੇਅਰ ਸਾਹਿਬ ਦਾ, senior deputy mayor, deputy mayor, ਜਿੰਨੇ ਅਧਿਕਾਰੀ ਗਣ ਹੈ, ਜਿੰਨੀ ਥੱਲੇ ਟੀਮ ਕਰ ਕੰਮ ਕਰ ਰਹੀ ਹੈ, ਔਰ ਥੱਲੇ ਟੀਮ ਨੂੰ ਵੀ ਕਿਹਾ ਕਿ ਕੋਸ਼ਿਸ਼ ਕਰੋ ਹਰੇਕ ਜਿਹੜਾ ਜ਼ਰੂਰਤਮੰਦ ਹੈ ਉਹਦਾ ਪਹਿਲਾਂ ਪਹੁੰਚਣਾ ਚਾਹੀਦਾ। ਦੁਬਾਰਾ ਅ, ਤੁਹਾਡੇ ਕੋਲ ਤਿੰਨ ਸੌ ਤੀਹ ਸਕੁਅਰ ਫੁੱਟ ਜਗ੍ਹਾ ਚਾਹੀਦੀ ਮਿਨੀਮਮ, ਤੁਹਾਡੀ ਜਗ੍ਹਾ ਦੀ ਮਾਲਕੀ ਚਾਹੀਦੀ ਹੈ, ਆਪਣੀ ਮਾਲਕੀ ਹੋਣੀ ਜ਼ਰੂਰੀ ਹੈ, ਉਸ ਕੋ- ਉਸ ਤੋਂ ਬਿਨਾਂ ਫਿਰ ਰਹਿ ਜਾਂਦਾ। ਜੇ ਫਰਜ਼ ਕਰ ਲਓ ਕੰਬਾਈਨਡ ਮਾਲਕੀ ਦਾ ਇੱਕ ਬੰਦਾ ਲਿਖ ਕੇ ਦੇਵੇ ਵੀ ਉਹਦੇ ਖਾਤੇ 'ਚ ਆ ਜਾਵੇ, ਲੱਗ ਜਾਊਗਾ, ਤੇ ਮੈਨੂੰ ਕੋਈ ਇਤਰਾਜ਼ ਨਹੀਂ। ਇਦਾਂ ਦੇ ਕੇਸ ਹੁੰਦੇ ਜਿਹੜੇ ਲੀਗਲ ਨਾ ਹੋਣ। ਸੋ ਇਹਦੇ ਵਿੱਚ ਤਕਰੀਬਨ ਅਹ, ਚਾਹੇ ਉਹ ਨੀਹਾਂ ਦੀ ਉਸਾਰੀ ਕਰ ਸਕਦਾ, ਬਾਲੇ ਵੀ ਠੀਕ ਕਰ ਸਕਦਾ, ਘਰ ਨੂੰ ਠੀਕ ਵੀ ਕਰ ਸਕਦਾ ਇਸ ਪੈਸੇ ਦੇ ਵਿੱਚ। ਧੰਨਵਾਦ।